2024 ਦੀਆਂ ਸਰਪੰਚੀ ਚੋਣਾਂ ਵਿੱਚ 114 ਵੋਟਾਂ ਨਾਲ ਹਾਰਿਆ ਹੋਇਆ ਉਮੀਦਵਾਰ ਅੱਜ ਜੇਤੂ ਕਰਾਰ ਦੇ ਦਿੱਤਾ ਗਿਆ ਹੈ। ਜਸ਼ਨ ਮਨਾਏ ਜਾ ਰਹੇ ਨੇ। ਕਿਸ ਤਰ੍ਹਾਂ ਉਹ ਜਿੱਤਿਆ ਹੈ? ਹਾਈ ਕੋਰਟ ਦੇ ਵਿੱਚ ਜਾ ਕੇ ਜੋ 77 ਵੋਟਾਂ ਉਸ ਦੀਆਂ ਵੱਧ ਗਈਆਂ ਤੇ ਆਪਣੇ ਨੇੜਲੇ ਉਸ ਜੇਤੂ ਉਮੀਦਵਾਰ ਨੂੰ ਉਸਨੇ ਹਰਾ ਦਿੱਤਾ, ਜਿਸ ਨੂੰ ਆਮ ਆਦਮੀ ਪਾਰਟੀ ਨੇ ਜੋ ਸਰਟੀਫਿਕੇਟ ਦੇ ਦਿੱਤਾ ਜਿੱਤ ਦਾ। ਉਸ ਤੋਂ ਬਾਅਦ ਉਹ ਹਾਈ ਕੋਰਟ ਦੇ ਵਿੱਚ ਹਾਰ ਗਿਆ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। 2024 ਦੇ ਵਿੱਚ ਪੰਜਾਬ ਵਿੱਚ ਸਰਪੰਚੀ ਚੋਣਾਂ ਹੋਈਆਂ। ਆਮ ਆਦਮੀ ਪਾਰਟੀ ਨੇ ਜੋ ਵਿਧਾਇਕ ਸੀ, ਉਹਨਾਂ ਨੇ ਆਪਣੇ ਚਹੇਤਿਆਂ ਨੂੰ ਸਰਪੰਚ ਬਣਾਉਣ ਲਈ ਹਰ ਤਰ੍ਹਾਂ ਦੇ ਹੱਥਕੰਡੇ ਅਪਣਾਏ। ਜੋ ਵੋਟਾਂ ਦੇ ਵਿੱਚ ਹੇਰਾ ਫੇਰੀਆਂ ਹੋਈਆਂ, ਸਭ ਤੋਂ ਪਹਿਲਾਂ ਜਦੋਂ ਨੋਮੀਨੇਸ਼ਨ ਫਾਈਲਾਂ ਭਰੀਆਂ ਗਈਆਂ ਤਾਂ ਉਸ ਸਮੇਂ ਨੋਮੀਨੇਸ਼ਨ ਫਾਈਲਾਂ ਆਪਣੇ ਵਿਰੋਧੀਆਂ ਨੂੰ ਜਮ੍ਹਾਂ ਨਹੀਂ ਕਰਵਾਉਣ ਦਿੱਤੀਆਂ ਗਈਆਂ, ਉਹਨਾਂ ਦੀਆਂ ਫਾਈਲਾਂ ਫਾੜਨੀਆਂ ਸ਼ੁਰੂ ਕੀਤੀਆਂ ਗਈਆਂ ਤੇ ਉਹਨਾਂ ਨੂੰ ਕਾਗਜ਼ ਪੂਰੇ ਕਰਨ ਨਹੀਂ ਦਿੱਤੇ ਗਏ, ਜਿਸ ਤੋਂ ਬਾਅਦ ਉਸ ਸਮੇਂ ਵੀ ਬਹੁਤ ਵੱਡਾ ਬਵਾਲ ਮਚਿਆ। ਤੇ ਜਦੋਂ ਇਲੈਕਸ਼ਨ ਹੁੰਦਾ ਹੈ ਤਾਂ ਵੋਟਾਂ ਦੀ ਗਿਣਤੀ ਦੇ ਵਿੱਚ ਹੇਰਾਫੇਰੀਆਂ ਹੋਈਆਂ। ਜੋ ਵੋਟਾਂ ਦੇ ਵਿੱਚ ਹੇਰਾਫੇਰੀਆਂ ਗਿਣਤੀ ਸਮੇਂ ਹੋਈਆਂ, ਉਸ ਸਮੇਂ ਜੇਤੂ ਉਮੀਦਵਾਰ ਨੂੰ ਹਰਾ ਦਿੱਤਾ ਗਿਆ ਤੇ ਜਿਹੜਾ ਹਾਰਿਆ ਹੋਇਆ ਉਮੀਦਵਾਰ ਸੀ, ਉਸ ਦੀਆਂ ਵੋਟਾਂ ਵਧਾ ਕੇ ਉਸ ਨੂੰ ਜਿਤਾ ਦਿੱਤਾ ਗਿਆ। ਜੋ ਜ਼ਿਲ੍ਹਾ ਫਾਜ਼ਿਲਕਾ ਦੀ ਇਹ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਫਾਜ਼ਿਲਕਾ ਦੇ ਪਿੰਡ ਡੱਬਵਾਲਾ ਕਲਾਂ ਦੇ ਵਿੱਚ ਸਰਪੰਚੀ ਦੀ ਚੋਣ ਜੋ ਅੱਜ ਹਾਰਿਆ ਹੋਇਆ ਉਮੀਦਵਾਰ ਜਿੱਤਿਆ ਹੈ, ਜੋ ਉਸ ਸਮੇਂ 114 ਵੋਟਾਂ ਨਾਲ ਹਾਰ ਗਿਆ ਸੀ ਤੇ ਅੱਜ ਹਾਈ ਕੋਰਟ ਦੇ ਵਿੱਚ ਜਦੋਂ ਦੁਬਾਰਾ ਗਿਣਤੀ ਹੋਈ ਤਾਂ 77 ਵੋਟਾਂ ਦੇ ਨਾਲ ਉਹ ਜਿੱਤ ਗਿਆ। ਚੋਣ ਪ੍ਰਕਿਰਿਆ ਵਿੱਚ ਬੇਨਿਯਮੀਆਂ ਦੇ ਦੋਸ਼ ਜੋ ਉਸ ਸਮੇਂ ਲੱਗੇ, ਇਹ ਮਾਮਲਾ ਅਦਾਲਤ ਵਿੱਚ ਲਿਆਂਦਾ ਗਿਆ ਤੇ ਅਦਾਲਤ ਨੇ ਅੱਜ ਇਹ ਇਨਸਾਫ ਦਵਾਇਆ ਹੈ। ਜੋ ਪਿੰਡ ਦੀ ਰਾਜਨੀਤੀ ਵਿੱਚ ਵੱਡੀ ਹਲਚਲ ਮਚ ਗਈ ਹੈ। ਜੋ ਪਿੰਡ ਦਾ ਸਰਪੰਚ ਅਵਿਨਾਸ਼ ਚੰਦਰ, ਜਿਸ ਨੇ ਆਪਣੇ ਸਮਰਥਕਾਂ ਨਾਲ ਜਸ਼ਨ ਮਨਾ ਰਿਹਾ ਹੈ। ਸੋ ਰਿਪੋਰਟਾਂ ਦੇ ਅਨੁਸਾਰ ਚੋਣ ਪ੍ਰਕਿਰਿਆ ਵਿੱਚ ਬੇਨਿਯਮੀਆਂ ਦੇ ਦੋਸ਼ਾਂ ਤੋਂ ਬਾਅਦ ਇਹ ਮਾਮਲਾ ਅਦਾਲਤ ਵਿੱਚ ਪਹੁੰਚਿਆ ਸੀ। ਇਸ ਤੋਂ ਬਾਅਦ ਹਾਈ ਕੋਰਟ ਦੇ ਹੁਕਮਾਂ ਤੇ ਵੋਟਾਂ ਦੀ ਗਿਣਤੀ ਦੁਬਾਰਾ ਕਰਵਾਈ ਗਈ। ਗਿਣਤੀ ਦੇ ਵਿੱਚ ਉਹ ਜਿੱਤ ਦਰਜ ਕਰ ਚੁੱਕਿਆ, ਜੋ 114 ਵੋਟਾਂ ਨਾਲ ਪਹਿਲਾਂ ਹਾਰਿਆ ਸੀ, ਹੁਣ 77 ਵੋਟਾਂ ਉਸ ਦੀਆਂ ਵੱਧ ਗਈਆਂ ਨੇ ਤੇ 114 ਵੋਟਾਂ ਜਿਸ ਦੀਆਂ ਪਹਿਲਾਂ ਵਧੀਆਂ ਸੀ, ਉਸ ਦੀਆਂ 77 ਵੋਟਾਂ ਘਟ ਗਈਆਂ। ਸੋ ਪਿੰਡ ਦੀ ਰਾਜਨੀਤੀ ਔਰ ਪੂਰੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੱਡੀ ਹਲਚਲ ਮਚ ਗਈ ਹੈ, ਜੋ ਇਸ ਫੈਸਲੇ ਨੂੰ ਲੈ ਕੇ ਹੋਰ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਧਾਂਦਲੀਆਂ ਹੋਈਆਂ ਨੇ। ਸੋ ਡੱਬਵਾਲਾ ਕਲਾਂ, ਜੋ ਅਰਨੀਵਾਲਾ ਦੇ ਕੋਲ ਪੈਂਦਾ ਹੈ, ਪਿੰਡ ਦੇ ਜੇਤੂ ਸਰਪੰਚ ਉਮੀਦਵਾਰ ਅਵਿਨਾਸ਼ ਚੰਦਰ ਨੇ ਦੱਸਿਆ ਕਿ 2024 ਵਿੱਚ ਪਿੰਡ ਵਾਸੀ ਉਸ ਦੇ ਪੰਚਾਇਤ ਘਰ ਇਕੱਠੇ ਹੋਏ ਤੇ ਉਸ ਨੂੰ ਚੋਣ ਲੜਨ ਲਈ ਪੂਰੇ ਪਿੰਡ ਨੇ ਸਹਿਯੋਗ ਦਿੱਤਾ ਤੇ ਉਸ ਦਾ ਨਾਮ ਚੁਣਿਆ ਗਿਆ। ਜਿਸ ਦਿਨ ਇਲੈਕਸ਼ਨ ਹੋਇਆ, ਵੋਟਾਂ ਹੋਈਆਂ, ਡੱਬਵਾਲਾ ਕਲਾਂ ਤੋਂ ਸਰਪੰਚ ਦੀ ਚੋਣ ਲੜੀ ਉਸਨੇ ਤੇ 15 ਅਕਤੂਬਰ 2024 ਨੂੰ ਜੋ VOTING ਹੋਈ, ਲਗਭਗ ਉਹ 114 ਵੋਟਾਂ ਨਾਲ ਜੋ ਰਾਤ ਦੇ ਹਨੇਰੇ ਵਿੱਚ ਵੋਟਾਂ ਗਿਣੀਆਂ ਤੇ ਉਸ ਨੂੰ ਹਰਾ ਦਿੱਤਾ ਗਿਆ, ਜੋ ਬਹੁਤ ਵੱਡੀ ਧੋਖਾਧੜੀ ਦਾ ਦੋਸ਼ ਉਸਨੇ ਲਾ ਕੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਜੋ ਦੁਬਾਰਾ ਵੋਟਾਂ ਦੀ ਗਿਣਤੀ ਕਰਵਾਉਣ ਵਾਸਤੇ ਉਸਨੇ ਐਲਾਨ ਕੀਤਾ।
114 ਵੋਟਾਂ ਨਾਲ ਉਹ ਹਾਰਿਆ। ਉਸ ਨੂੰ ਵਿਸ਼ਵਾਸ ਨਹੀਂ ਸੀ ਕਿ ਉਸ ਨੂੰ 114 ਵੋਟਾਂ ਘੱਟ ਪਈਆਂ। ਉਸਨੇ ਵਿਰੋਧ ਕੀਤਾ, ਪਰ ਐਸਡੀਐਮ ਕੋਲ ਮੁੜ ਗਿਣਤੀ ਲਈ ਸ਼ਿਕਾਇਤ ਦਰਜ ਕਰਵਾਈ ਔਰ ਐਸਡੀਐਮ ਨੇ ਵੀ ਇਸ ਗਿਣਤੀ ਨੂੰ ਉਸੇ ਤਰ੍ਹਾਂ ਹੀ ਬਰਕਰਾਰ ਰੱਖਿਆ ਤੇ ਉਸ ਨੂੰ ਜੋ ਹਾਰਨ ਦਾ ਹੀ ਜਿਹੜਾ ਸਰਟੀਫਿਕੇਟ ਦਿੱਤਾ ਗਿਆ ਔਰ ਦੂਸਰੇ ਪਾਸੇ ਆਪਣੇ ਵਿਰੋਧੀ ਨੂੰ ਜਿਹੜਾ ਕਿ 114 ਵੋਟਾਂ ਨਾਲ ਜੇਤੂ ਦਿਖਾਇਆ ਗਿਆ। ਮਾਮਲਾ ਹਾਈ ਕੋਰਟ ਤੱਕ ਪਹੁੰਚਿਆ। ਹਾਈ ਕੋਰਟ ਨੇ ਕੇਸ ਨੂੰ ਬਦਲ ਦਿੱਤਾ। ਅਦਾਲਤ ਨੇ ਆਪਣਾ ਫੈਸਲਾ ਸੁਣਾਇਆ ਤੇ ਮੁੜ ਗਿਣਤੀ ਦੇ ਆਦੇਸ਼ ਦਿੱਤੇ, ਜੋ ਅੱਜ ਇਹ ਗਿਣਤੀ ਹੋਈ ਤੇ 77 ਵੋਟਾਂ ਨਾਲ ਉਸਨੇ ਜਿੱਤ ਦਰਜ ਕਰ ਲਈ ਹੈ, ਜਿਸ ਕਾਰਨ ਅੱਜ ਪਿੰਡ ਦੇ ਵਿੱਚ ਜਸ਼ਨ ਮਨਾਇਆ ਗਿਆ ਤੇ ਲੋਕ ਉਸ ਨੂੰ ਵਧਾਈਆਂ ਦੇ ਰਹੇ ਨੇ। ਦੂਸਰੇ ਪਾਸੇ ਅਵਿਨਾਸ਼ ਚੰਦਰ ਨੇ ਕਿਹਾ ਕਿ ਸੱਚਾਈ ਦੀ ਜਿੱਤ ਹੋਈ ਹੈ ਤੇ ਦੂਜੇ ਪਾਸੇ ਏਡੀਸੀ ਸੁਭਾਸ਼ ਚੰਦਰ, ਜਿਨ੍ਹਾਂ ਨੇ ਦੁਬਾਰਾ ਗਿਣਤੀ ਦੀ ਅਗਵਾਈ ਕੀਤੀ ਹੈ, ਉਹਨਾਂ ਨੇ ਕਿਹਾ ਕਿ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਵੀਰਵਾਰ ਨੂੰ ਦੁਬਾਰਾ ਗਿਣਤੀ ਹੋਈ, ਜਿਸ ਤੋਂ ਬਾਅਦ ਇਹ ਨਤੀਜੇ ਐਲਾਨੇ ਗਏ ਨੇ। ਸੋ ਪੂਰੇ ਪੰਜਾਬ ਦੇ ਵਿੱਚ ਔਰ ਫਾਜ਼ਿਲਕਾ ਜ਼ਿਲ੍ਹੇ ਦੇ ਜੋ ਵਿਧਾਇਕ ਨੇ, ਉਹਨਾਂ ਦੇ ਉੱਪਰ ਵੱਡੇ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਨੇ ਜਾਣਬੁੱਝ ਕੇ ਅਜਿਹੀ ਪ੍ਰਕਿਰਿਆ ਕਰਵਾਈ ਸੀ, ਜੋ ਹਾਰੇ ਨੂੰ ਜਿਤਾ ਦਿੱਤਾ ਗਿਆ ਤੇ ਜੇਤੂ ਨੂੰ ਹਰਾ ਦਿੱਤਾ ਗਿਆ। ਇੱਕ ਪਿੰਡ ਨਹੀਂ, ਹੋਰ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਨੇ। ਸੋ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਆਪਣੇ ਚਹੇਤਿਆਂ ਨੂੰ ਜਿਤਾਉਣ ਲਈ ਜਾਂ ਉਹਨਾਂ ਕੋਲੋਂ ਮੋਟੀਆਂ ਰਕਮਾਂ ਲੈ ਕੇ ਉਹਨਾਂ ਨੂੰ ਸਰਪੰਚ ਬਣਾਉਣ ਲਈ ਅਜਿਹੇ ਕਾਰਨਾਮੇ ਕੀਤੇ ਗਏ ਸੀ, ਜਿਸ ਕਾਰਨ ਅੱਜ ਆਮ ਆਦਮੀ ਪਾਰਟੀ ਨਿਸ਼ਾਨੇ ਤੇ ਆ ਗਈ ਹੈ ਲੋਕਾਂ ਦੇ, ਜੋ ਅੱਜ ਸਰਪੰਚੀ ਹਾਰਿਆ ਹੋਇਆ ਉਮੀਦਵਾਰ ਜਿੱਤਿਆ ਹੈ, ਜਿਸ ਨੂੰ ਲੈ ਕੇ ਅੱਜ ਪੂਰੇ ਪੰਜਾਬ ਵਿੱਚ ਇਹ ਬਹੁਤ ਵੱਡੀ ਚਰਚਾ ਬਣੀ ਹੋਈ ਹੈ ਕਿ ਜਿਸ ਤਰ੍ਹਾਂ ਅਕਾਲੀ ਦਲ ਜਾਂ ਕਾਂਗਰਸ ਕਰਦੇ ਰਹੇ ਨੇ, ਉਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਨੇ ਕੀਤਾ ਹੈ। ਸੋ ਅੱਜ ਸੱਚਾਈ ਦੀ ਜਿੱਤ ਹੋਈ ਹੈ। ਹੋਰ ਵੀ ਪਿੰਡਾਂ ਦੇ ਬਹੁਤ ਸਾਰੇ ਲੋਕ ਐਸੇ ਨੇ ਜਿਨ੍ਹਾਂ ਦੇ ਫੈਸਲੇ ਹਾਈ ਕੋਰਟ ਵਿੱਚ ਚੱਲ ਰਹੇ ਨੇ। ਕੋਰਟ ਜਿਹੜਾ ਹੁਣ ਫੈਸਲਾ ਸੁਣਾਉਣਗੇ, ਉਹ ਹਰ ਨੂੰ ਮਨਜ਼ੂਰ ਹੋਵੇਗਾ, ਜੋ ਪਿੰਡਾਂ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਇਹ ਬਹੁਤ ਵੱਡੀਆਂ ਧਾਂਦਲੀਆਂ ਹੋਈਆਂ ਸੀ।